ਇਹ ਲੱਗਦਾ ਦਰਖਤ ਵਰਗਾ ਨਾ।
ਇਹ ਹਾਂਜੀ, ਇਹ ਬੌਣੇ ਪੌਦੇ ਆ ਜੀ, ਇੰਨੇ ਹੀ ਰਹਿਣਗੇ ਬਸ, ਇਹਨਾਂ ਤੇ ਇੰਨਾ ਹੀ ਛੋਟੀ ਕਟਿੰਗ ਕਰਕੇ ਰੱਖਣੀ ਪੈਂਦੀ ਹੈ।
ਆਹ ਤੁਸੀਂ ਦੇਖੋ, ਇਹ ਕੋਈ ਦਰਖਤ ਨਹੀਂ ਹੈਗਾ ਜੀ, ਆਪਾਂ ਨੂੰ ਕਲੋਜ਼ ਕਰਕੇ ਦੇਖੀਏ ਤਾਂ ਲੱਗਦਾ ਬਿਲਕੁਲ ਦਰਖਤ ਹੈ, ਇਹ ਬਿਲਕੁਲ ਦਰਖਤ ਵਰਗਾ ਹੈ, ਪਰ ਇਹ ਪੌਦਾ ਹੈਗਾ।
ਹੂੰ ਇਹ ਦੋ
ਇਹ ਕਿਵੇਂ ਹੋਏ ਪੱਤੀ ਕਿਸੇ ਹੋਰ ਦੀ ਤੇ ਤਣਾ ਕਿਸੇ?
ਇਹ ਇਹਨੂੰ ਇਸ ਪ੍ਰੋਸੈਸ ਨੂੰ ਗ੍ਰਾਫਟਡ ਕਹਿੰਦੇ ਜੀ।
ਅੱਛਾ, ਗ੍ਰਾਫਟਡ।
ਜਿਵੇਂ ਆਹ ਵੈਸੇ ਤਾਂ ਇਹ ਅਠਾਰਾਂ ਸੌ ਰੁਪਏ ਦਾ ਇਹ ਸਾਈਜ਼ ਮਿਲ ਜਾਂਦਾ, ਜੇ ਆਹ ਤਿਆਰ ਕਰ ਦਿੰਦੇ ਹੋ ਇਹ ਚਾਰ ਸਾਲ ਪੰਜ ਸਾਲ 'ਚ ਇਹ ਚੀਜ਼ ਤਿਆਰ ਹੁੰਦੀ ਹੈ ਤੇ ਇਹਦਾ ਰੇਟ ਹੋ ਜਾਂਦਾ ਛੇ ਤੋਂ ਸੱਤ ਹਜ਼ਾਰ ਰੁਪਏ।
ਹੂੰ ਹੂੰ ਅੱਛਾ, ਕੋਈ ਇਹ ਤੇ ਕਾਰੀਗਰੀ ਕਰਦੇ ਹੋ ਤੁਸੀਂ?
ਇਹ ਹਾਂਜੀ, ਹਾਂ ਹਾਂਜੀ, ਇਹ ਵਾਇਰਿੰਗ ਹੁੰਦੀ ਹੈ ਜੀ।
ਇਹ ਜਿਵੇਂ ਇਹ ਸਿੱਧਾ ਸਿੱਧਾ ਸਿੱਧਾ, ਇਹ ਜਿਵੇਂ ਮੋੜਿਆ ਮੋੜਿਆ ਹੋਇਆ, ਜਿਵੇਂ ਦਰਖਤ ਜਿਹਾ ਬਣ ਗਿਆ ਇੱਕ ਤਰ੍ਹਾਂ ਦਾ। ਓਕੇ,
ਵਾਇਰਿੰਗ ਕਰਕੇ ਇਹਨੂੰ ਜਿਵੇਂ ਆਪਾਂ ਸ਼ੇਪ ਦੇਣੀ ਹੈ।
ਇਹ ਸ਼ੇਪ ਤੁਸੀਂ ਆਪ ਦੇ ਸਕਦੇ ਹੋ।
ਹਾਂ ਦੇ ਹਾਂ, ਵੈਸੇ ਪੌਦਾ ਤਾਂ ਬਿਲਕੁਲ ਬ੍ਰਾਂਚਸ ਖੜਮੀਆਂ ਹੁੰਦੀਆਂ, ਇਹ ਜਿਹੜੀ ਥੱਲੇ ਝੁਕਾਈਆਂ ਇਹ ਮੈਂ ਕਰੀਆਂ ਸਾਰੀਆਂ।
ਠੀਕ ਹੈ, ਆ ਠੀਕ ਆ। ਤੁਸੀਂ ਆ ਇਹਨੂੰ ਖਿੱਚ ਕੇ ਰੱਖ ਰੱਖਿਆ ਤੇ ਸ਼ੇਪ ਹੀ ਰਹਿ ਜੂ ਇਹਦੀ।
ਹਾਂ ਹਾਂਜੀ, ਹਾਂ, ਫਿਰ ਇਹ ਤਿੰਨ ਜਾਂ ਤਾਂ ਚਾਰ ਸਾਲ ਬਾਅਦ ਜਦੋਂ ਖੋਲਦੇ ਆ ਫਿਰ ਇਹ ਇਦਾਂ ਹੀ ਰਹਿ ਜਾਣਗੇ ਜੀ।
ਇਹ ਕਿੰਨਾ ਕਿੰਨੀ ਕੁ ਕੀਮਤ?
ਇਹ ਅਠਾਰਾਂ ਹਜ਼ਾਰ ਪਲੱਸ ਜਾਏਗਾ ਜਦੋਂ ਤਿਆਰ ਹੋ ਗਿਆ। ਸੇਲ ਨਹੀਂ ਕਰਨਾ ਕਿਸੇ ਵੀ ਕੀਮਤ 'ਚ।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੀ ਐਵਰਗ੍ਰੀਨ ਨਰਸਰੀ ਦੇ ਵਿੱਚ। ਅਸੀਂ ਨਰਸਰੀ ਇਸ ਕਰਕੇ ਦਿਖਾਉਣ ਲੱਗੇ ਹਾਂ ਕਿ ਇੱਥੇ ਬਹੁਤ ਸਪੈਸ਼ਲ ਤਰ੍ਹਾਂ ਦੇ ਇੱਥੇ ਪੌਦੇ ਸਾਨੂੰ ਦਿਖੇ। ਗੱਲਬਾਤ ਕਰਦੇ ਹਾਂ ਜਿਹੜੇ ਬਾਈ ਜੀ ਇੱਥੇ ਨਰਸਰੀ ਦੇ ਵਿੱਚ ਹੈਗੇ ਨੇ। ਜੀ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਹਾਂਜੀ,
ਤੇ ਅਸੀਂ ਨਰਸਰੀ ਤੁਹਾਡੇ ਆਏ ਸੀਗੇ ਤਾਂ ਸਪੈਸ਼ਲ ਪੌਦੇ ਦੇਖੇ ਸੀ।
ਮੈਂ ਬੋਨਸਾਈ ਦਿਖਾਉਣ ਲੱਗਿਆ ਸੀ ਤੁਹਾਨੂੰ ਜੀ।
ਹਾਂਜੀ ਹਾਂਜੀ, ਥੋੜ੍ਹਾ ਦਿਖਾਓ।
ਹੂੰ ਆਹ ਹੁੰਦੇ ਆ ਜੀ ਬੋਨਸਾਈ।
ਬੌਂਜ਼ਾ ਕਿਹੜਾ ਹੁੰਦਾ ਇਹ? ਬੌਂਜ਼ਾ ਕਿ ਬੌਂਜ਼ਾ?
ਇਹ ਬੋਨ ਬੋਨਸਾਈ ਬੋਨਸਾਈ ਦਾ ਮਤਲਬ ਕਿ ਬੌਣੇ ਪੌਦੇ ਜੀ।
ਬੌਂਜ਼ਾ ਬੌਣੇ ਪੌਦੇ ਆ। ਥੋੜ੍ਹਾ
ਹਾਂ, ਇਹਦਾ ਨਾਂ ਨਹੀਂ ਹੈ ਬਲਕਿ ਬੋਨਸਾਈ, ਪੌ ਪੌਦੇ ਦਾ ਨਾਂ ਹੈਗਾ ਬਾਕਸਸ, ਜਾਂ ਕਈ ਇਹਨੂੰ ਬਾਕਸਵੁੱਡ ਵੀ ਕਹਿ ਦਿੰਦੇ ਆ।
ਥੋੜ੍ਹਾ ਘੁਮਾਇਓ ਇਸ ਤਰ੍ਹਾਂ।
ਹੂੰ ਇਹ ਹਾਂਜੀ, ਇਹ ਬੌਣੇ ਪੌਦੇ ਆ ਜੀ, ਇੰਨੇ ਹੀ ਰਹਿਣਗੇ ਬਸ, ਇਹਨਾਂ ਤੇ ਇੰਨਾ ਹੀ ਛੋਟੀ ਕਟਿੰਗ ਕਰਕੇ ਰੱਖਣੀ ਪੈਂਦੀ ਹੈ।
ਇਹ ਲੱਗਦਾ ਦਰਖਤ ਵਰਗਾ ਨਾ। ਪੌਦੇ ਤਾਂ ਬੌਣੇ, ਮੇਰੇ ਖਿਆਲ ਬੌਣੇ ਪੇੜ ਕਹਿ ਸਕਦੇ ਇਹਨੂੰ ਆਪਾਂ, ਬੌਣੇ ਦਰਖਤ ਕਹਿ ਸਕਦੇ ਹਾਂ।
ਹਾਂਜੀ, ਬੌਣੇ ਪੌ ਹਾਂ, ਇਹਨੂੰ ਥੋੜ੍ਹੀ ਮਿੱਟੀ 'ਚ ਹੀ ਬਸ ਕਰਨਾ ਪੈਂਦਾ ਸਾਰਾ ਤਿਆਰ ਇਹਨੂੰ। ਤੇ ਹਾਈਟ ਨਹੀਂ, ਵੱਡੇ ਨਹੀਂ ਹੋਣਗੇ ਜੀ ਜੇ।
ਇਹ ਵੱਡੇ ਨਹੀਂ ਹੁੰਦੇ ਜਿਵੇਂ ਤੇ ਲੱਗਣੇ ਗਮਲੇ ਦੇ ਵਿੱਚ ਇਹ।
ਹਾਂ, ਇਹਦੇ ਲਈ ਪਰ ਥੱਲੇ ਵੀ ਨਹੀਂ ਰੱਖੇ ਜਾਂਦੇ, ਇਹਦੇ ਲਈ ਅਲੱਗ ਤੋਂ ਸਟੈਂਡ ਬਣਾਉਣਾ ਪੈਂਦਾ ਤਾਂ ਕਿ ਆਹ ਚੀਜ਼ ਦਿਖੇ ਇਹਦਾ ਮੁੱਢ।
ਠੀਕ ਹੈ।
ਥੱਲੇ ਪਿਆ ਤਾਂ ਇਹ ਸਿਰਫ ਪੱਤਿਆਂ ਨਾਲ ਹੀ ਢੱਕ ਜਾਏਗਾ।
ਹੋਰ ਵੀ ਜਿਵੇਂ ਆਹ ਤਾਂ ਚਲੋ ਪਤਲਾ ਗਾ, ਉਹ ਜਿਵੇਂ ਪੂਰਾ ਦਰਖਤ ਵਰਗਾ ਹੀ ਆ ਉਹ।
ਹੂੰ ਹਾਂਜੀ, ਉਹ ਹਾਂ ਉਹ ਏਜ ਹੈ ਜੀ, ਉਹ ਅਲੱਗ ਤੋਂ ਤਿਆਰ ਕਰਿਆ ਹੋਇਆ।
ਆਜੋ ਇੱਧਰ, ਥੋੜ੍ਹਾ ਇੱਧਰੋਂ ਦਿਖਾਉਂਦੇ ਹਾਂ ਤੁਹਾਨੂੰ ਸਪੈਸ਼ਲ ਚੀਜ਼। ਇੱਕ ਤਾਂ ਇਹ ਖਾਸ ਚੀਜ਼ ਇਹ ਹੈ ਇਹਦੇ ਵਿੱਚ, ਜਿਵੇਂ ਡੈਕੋਰੇਸ਼ਨ ਕੀਤੇ ਪਿਆ ਸਾਰੇ ਪੌਦੇ। ਦੇਖੋ ਜਿਵੇਂ ਆਹ ਗਮਲਾ ਗਾ, ਇਹਦੇ ਵਿੱਚ ਇੱਕ ਜਿਵੇਂ ਆਹ ਰੱਖੇ ਪਿਆ ਲਾਫਿੰਗ ਬੁੱਧਾ ਰੱਖੇ ਪਿਆ ਤੇ ਰੱਖੇ ਸੋਹਣੇ ਲੱਗਦੇ ਆ। ਇੱਧਰ ਆ ਕੇ ਨੇੜੇ ਆ ਜਾਓ ਬਾਈ।
ਹੂੰ
ਆਹ ਤੁਸੀਂ ਦੇਖੋ, ਇਹ ਕੋਈ ਦਰਖਤ ਨਹੀਂ ਹੈਗਾ ਜੀ, ਆਪਾਂ ਨੂੰ ਕਲੋਜ਼ ਕਰਕੇ ਦੇਖੀਏ ਤਾਂ ਲੱਗਦਾ ਬਿਲਕੁਲ ਦਰਖਤ ਹੈ, ਇਹ ਬਿਲਕੁਲ ਦਰਖਤ ਵਰਗਾ ਹੈ, ਪਰ ਇਹ ਪੌਦਾ ਹੈਗਾ।
ਹੂੰ
ਬੌਂਜ਼ਾ ਕਹਿੰਦੇ ਆ ਬਾਈ ਜੀ, ਵੀ ਬੌਣਾ ਪੇੜ ਕਹਿੰਦੇ ਇੱਕ ਤਰ੍ਹਾਂ ਦਾ, ਬੌਣਾ ਪੇੜ ਕਿਹਾ ਜਾਂਦਾ।
ਹਾਂਜੀ, ਹੂੰ ਹਾਂ, ਇਸ ਵੈਸੇ ਹਾਂਜੀ, ਹਾਂ, ਵਿੱਚ ਟੋਏ ਰੱਖੇ ਆ।
ਇਹ ਵੀ ਡੈਕੋਰੇਸ਼ਨ ਕੀਤਾ ਹੋਇਆ ਵਿੱਚ, ਦੇਖੋ ਇੱਕ ਜਾਨਵਰ, ਇੱਕ ਨੈਚੁਰਲ ਮਾਹੌਲ ਬਣਾਇਆ ਹੋਇਆ।
ਹਾਂਜੀ,
ਤੇ ਇਹਦੇ ਬਾਰੇ ਦੱਸੋ ਬਾਈ ਜੀ, ਇਹ ਦਰਖਤ ਲੱਗਦਾ ਦਰਖਤ ਹੈ ਤੇ ਹੈ ਪੌਦਾ, ਕੀ ਚੱਕਰ ਹੈ?
ਇਹ ਹਾਂਜੀ, ਇਹ ਹਾਂਜੀ, ਇਹ ਵੀ ਚਾਰ ਸਾਲਾਂ 'ਚ ਤਿਆਰ ਹੋਇਆ ਜੀ ਸਾਰਾ।
ਚਾਰ ਸਾਲਾਂ ਜੀ
ਹਾਂਜੀ, ਵੈਸੇ ਤਾਂ ਇਹ ਇੰਪੋਰਟਡ ਹੁੰਦਾ, ਚਾਈਨਾ ਤੋਂ ਆਉਂਦਾ ਨਾ, ਇਹਦਾ ਜਿੰਗ ਚਿੰਗ ਬਲੈਕ ਪਾਂਡਾ ਫਾਈਕਸ ਹੈ।
ਕੋਈ ਚਾਰ ਸਾਲਾਂ 'ਚ ਤਾਂ ਬਹੁਤ ਵੱਡਾ ਹੋ ਜਾਂਦਾ ਇਹ। ਰਹਿੰਦਾ ਐਡਾ ਐਡਾ ਕੀ ਰਹਿੰਦਾ ਇਹ?
ਨਹੀਂ ਨਹੀਂ, ਇਹ ਗ੍ਰਾਫਟਡ ਹੁੰਦਾ ਜੀ। ਆਹ ਪੱਤੀ ਕਿਸੇ ਹੋਰ ਦੀ ਹੈ, ਥੱਲੇ ਰੂਟ ਕਿਸੇ ਹੋਰ ਦਾ, ਵਿੱਚ ਜੁਆਇੰਟ ਕਰਿਆ ਜਾਂਦਾ। ਦਿਖਾਈ ਦਿੰਦਾ ਤੁਹਾਨੂੰ ਮੈਂ।
ਅੱਛਾ, ਪੱਤੀ ਕਿਸੇ ਹੋਰ ਦੀ ਹੈ ਤੇ।
ਹੂੰ ਜਿਵੇਂ ਆਹ ਮੇਰੇ ਕੋਲ ਹਜੇ ਆਇਆ ਹੋਇਆ, ਮੈਂ ਫਿਲਹਾਲ ਸੇਲ ਤਾਂ ਨਹੀਂ ਕਰਨਾ, ਪਰ ਇਹਨੂੰ ਵਾਇਰਿੰਗ ਤੇ ਹਜੇ ਛੱਡੂੰਗਾ ਕੁਛ।
ਹਾਂਜੀ ਹਾਂਜੀ। ਹੂੰ ਹੂੰ
ਇਹ ਦੋ
ਇਹ ਕਿਵੇਂ ਹੋਏ ਪੱਤੀ ਕਿਸੇ ਹੋਰ ਦੀ ਤੇ ਤਣਾ ਕਿਸੇ?
ਇਹ ਇਹਨੂੰ ਇਸ ਪ੍ਰੋਸੈਸ ਨੂੰ ਗ੍ਰਾਫਟਡ ਕਹਿੰਦੇ ਜੀ।
ਅੱਛਾ, ਗ੍ਰਾਫਟਡ, ਗ੍ਰਾਫਟਿੰਗ।
ਜਿਵੇਂ ਆਹ ਦੇਖੋ, ਆਹ ਤੁਹਾਨੂੰ ਨਿਸ਼ਾਨ ਦਿਖ ਰਿਹਾ।
ਓਕੇ, ਹਾਂ ਸੁਣਿਆ ਜੀ ਗ੍ਰਾਫਟਿੰਗ ਬਾਰੇ ਮੈਂ ਇੱਕ ਵਾਰੀ।
ਹਾਂ, ਆਹ ਨਿਸ਼ਾਨ ਦਿਖ ਰਿਹਾ ਹੋਣਾ, ਉੱਪਰੋਂ ਕੱਟਿਆ ਪਿਆ।
ਹੂੰ ਹੂੰ ਹੂੰ
ਹੌਲੀ ਹੌਲੀ ਸਾਰਾ ਕਵਰ ਹੋ ਜਾਏਗਾ। ਤੇ ਇਸੇ ਤਰ੍ਹਾਂ ਜਿਵੇਂ ਆਹ ਮੈਂ ਬੈਂਡ ਪਾਏ ਹੋਏ ਆ ਇਹਦੇ 'ਚ, ਆਹ ਦੇਖੋ, ਆਹ ਸਾਰੇ ਬ੍ਰਾਂਚਸ ਇਹਦੇ ਬੈਂਡ ਕਰੀਆਂ ਹੋਈਆਂ ਆਪਦੇ, ਜਿਵੇਂ ਮੈਂ ਮਰੋੜਨੀਆਂ ਸੀ ਮੈਂ ਆਪਦੇ ਤਰੀਕੇ ਨਾਲ ਇਹਨੂੰ ਕਰਤਾ।
ਠੀਕ ਹੈ। ਹੂੰ
ਇਸੇ ਤਰ੍ਹਾਂ ਹੁਣ ਇਹ ਆਇਆ ਹੋਇਆ ਮੇਰੇ ਕੋਲੇ, ਇਹਦੇ ਬੈਂਡ ਵਗੈਰਾ ਕੁਝ ਨਹੀਂ ਪਾਇਆ।
ਠੀਕ ਹੈ। ਇਹ ਕਿੰਨੀ ਕੁ ਕੀਮਤ ਇਸ ਪੌਦੇ ਦੀ ਹੁੰਦੀ ਹੈ ਜਿਵੇਂ ਆਪਾਂ ਗੱਲ ਕਰੀਏ ਤਾਂ?
ਵੈਸੇ ਤਾਂ ਵੈਸੇ ਤਾਂ ਇਹ ਅਠਾਰਾਂ ਸੌ ਰੁਪਏ ਦਾ ਇਹ ਸਾਈਜ਼ ਮਿਲ ਜਾਂਦਾ।
ਹੂੰ
ਜੇ ਆਹ ਤਿਆਰ ਕਰ ਦਿੰਦੇ ਹੋ, ਇਹ ਚਾਰ ਸਾਲ ਪੰਜ ਸਾਲ 'ਚ ਇਹ ਚੀਜ਼ ਤਿਆਰ ਹੁੰਦੀ ਹੈ ਤੇ ਇਹਦਾ ਰੇਟ ਹੋ ਜਾਂਦਾ ਛੇ ਤੋਂ ਸੱਤ ਹਜ਼ਾਰ ਰੁਪਏ ਤੱਕ
ਹੂੰ ਇਹਦੇ ਛੋਟੇ ਪੌਦੇ ਵੀ ਮਿਲਦੇ ਆ ਇਹਦੇ? ਜੇ ਆਪਾਂ ਛੋਟੇ ਪੌਦੇ ਜੇ ਮੰਨ ਲਓ ਆਪ ਤਿਆਰ ਕਰਨਾ ਹੋਵੇ, ਤੁਸੀਂ ਇਹ ਤਾਂ ਪੂਰਾ ਤਿਆਰ ਕੀਤਾ ਹੋਇਆ, ਤੁਹਾਡੀ ਮਿਹਨਤ ਹੈ ਅਠਾਰਾਂ ਸੌ ਰੁਪਏ ਦੀ ਇਹ।
ਇਹਦੇ। ਹਾਂ, ਛੋਟਾ ਸਾਈਜ਼ ਮਿਲ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ ਛੋਟਾ ਪੌਦਾ ਲੈਣਾ ਹੋਵੇ ਉਹ ਤਾਂ ਸਸਤਾ ਦੇ ਦੋਗੇ ਤੁਸੀਂ?
ਹਾਂ, ਛੋਟਾ ਵੀ ਮਿਲ ਜਾਂਦਾ ਇਹਦੇ। ਹਾਂ ਹਾਂ, ਜਿਵੇਂ ਆਹ ਦਿਖਾਨਾ ਮੈਂ ਤੁਹਾਨੂੰ, ਜਿਵੇਂ ਤੁਸੀਂ ਆਪ ਤਿਆਰ ਕਰਨਾ, ਇਹ ਤਿੰਨ ਸਾਲਾਂ 'ਚ ਤਿਆਰ ਹੋਇਆ, ਇਹਦਾ ਛੋਟਾ ਦਿਖਾਨਾ ਤੁਹਾਨੂੰ ਸੇਮ।
ਹੈਗਾ ਉਹ ਤੁਹਾਡੇ ਕੋਲ ਅਵੇਲੇਬਲ ਉਹਦੇ ਨਾਲ ਦਾ? ਹਾਂਜੀ। ਹਾਂ, ਇਹ ਤਾਂ ਛੋਟਾ ਦਿਖਾ ਦਿਓ ਵੀ ਜਦੋਂ ਬਚਪਨ ਹੁੰਦਾ ਇਹਦਾ।
ਹਾਂਜੀ
ਇਹ ਉਹ ਤਿੰਨ ਸਾਲ ਦਾ, ਦੇਖੋ ਤਿੰਨ ਸਾਲ ਦਾ ਇੱਕ ਦਰਖਤ ਵਾਂਗੂ ਲੱਗਣ ਲੱਗ ਗਿਆ ਇਹ, ਲੁੱਕ ਇਹਦੀ ਦਰਖਤ ਵਰਗੀ ਬਣ ਗਈ।
ਹਾਂਜੀ ਹੂੰ
ਤੇ ਉਸ ਤੋਂ ਬਾਅਦ ਇਹ ਜਿਹੜਾ ਇਹਦਾ ਪਲਾਂਟ ਹੈ ਜਿਹੜਾ,
ਆ ਰਿਹਾ ਜੀ। ਨਾਲੇ ਲੈਂਥ ਵੀ ਇਹਦੀ ਵੱਧ ਹੈ ਇਹਦੇ ਨਾਲੋਂ।
ਆਹ ਦੇਖੋ
ਇੱਥੇ ਰੱਖਦੇ ਹਾਂ ਆਪਾਂ ਇਹਦੇ ਨਾਲ ਕਰਕੇ, ਤੇ ਆਹ ਦੇਖੋ।
ਇਹ ਛੋਟਾ ਹੈ, ਦੇਖੋ ਇਹ ਵੱਡਾ, ਪਰ ਸਾਡੇ ਦੇਖਣ 'ਚ ਜਿਵੇਂ ਕਹਿੰਦੇ ਨੇ ਮੈਚੁਰ ਲੱਗਦਾ, ਸਿਰਫ ਕੱਦ ਹੀ ਛੋਟਾ ਹੈਗਾ ਤਾਂ
ਹਾਂਜੀ ਹੂੰ ਇਹਦੀ ਏਜ ਹੈ ਇਸ ਟਾਈਮ, ਹੂੰ ਹਾਂ, ਇਹ ਇਸ ਟਾਈਮ ਦੋ ਸਾਲ ਦਾ, ਇਹ ਛੇ ਸਾਲ ਦਾ।
ਇਹਦਾ। ਆਹ ਦੇਖੋ ਲੱਗਦਾ ਇਹ ਆ ਵੀ ਵੱਡਾ ਉਹ ਹੋਊਗਾ, ਪਰ ਇਹਦੇ ਲੈਂਥ ਜ਼ਿਆਦਾ ਹੈ, ਇਹਦੀ ਛੋਟੀ ਆ, ਪਰ ਇਹਦੀ ਲੁੱਕ ਬਿਲਕੁਲ ਪੇੜ ਵਰਗੀ ਹੈ, ਦਰਖਤ ਵਰਗੀ ਲੁੱਕ ਹੈ।
ਹੂੰ ਹੂੰ ਹਾਂ, ਇਹ ਦੇਣੀ ਪੈਂਦੀ ਹੈ ਅਲੱਗ ਤੋਂ। ਹੂੰ
ਅੱਛਾ, ਆਪ ਦੇਣੀ ਪੈਂਦੀ ਹੈ ਸ਼ੇਪ?
ਇਹ ਹਾਂਜੀ, ਮੇਰੇ ਹੱਥ ਦਾ ਤਿਆਰ ਕਰਿਆ ਮੈਂ
ਅੱਛਾ, ਕੋਈ ਇਹ 'ਤੇ ਕਾਰੀਗਰੀ ਕਰਦੇ ਹੋ ਤੁਸੀਂ?
ਇਹ। ਹਾਂਜੀ ਹਾਂ ਹਾਂਜੀ, ਇਹ ਵਾਇਰਿੰਗ ਹੁੰਦੀ ਹੈ ਜੀ।
ਇਹ ਜਿਵੇਂ ਇਹ ਸਿੱਧਾ ਸਿੱਧਾ ਸਿੱਧਾ, ਇਹ ਜਿਵੇਂ ਮੋੜਿਆ ਮੋੜਿਆ ਹੋਇਆ, ਜਿਵੇਂ ਦਰਖਤ ਜਿਹਾ ਬਣ ਗਿਆ ਇੱਕ ਤਰ੍ਹਾਂ ਦਾ। ਓਕੇ,
ਵਾਇਰਿੰਗ ਕਰਕੇ ਇਹਨੂੰ ਜਿਵੇਂ ਆਪਾਂ ਸ਼ੇਪ ਦੇਣੀ ਹੈ, ਹਾਂ, ਦੇ ਕੇ ਇਹਨੂੰ ਛੱਡ ਦਿਓ, ਕੁਝ ਸਾਲਾਂ ਬਾਅਦ ਉਹ ਸ਼ੇਪ ਐਂ ਹੀ ਰਹਿ ਜਾਂਦੀ ਹੈ ਜੀ, ਬਾਅਦ 'ਚ ਵਾਇਰ ਨਿਕਲ ਜਾਂਦੀ ਆ।
ਇਹ ਸ਼ੇਪ ਤੁਸੀਂ ਆਪ ਦੇ ਸਕਦੇ ਹੋ।
ਇਹਦਾ ਦਿਖਾ ਵੀ ਰਿਹਾ, ਸਭ ਤੋਂ ਫੁੱਲ ਸਾਈਜ਼ ਵੀ ਪਿਆ ਮੇਰੇ ਕੋਲ ਜੂਨੀਪਰ।
ਠੀਕ ਹੈ, ਇਹ ਸੋਹਣਾ ਲੱਗਦਾ, ਦੇਖੋ ਦਰਖਤ ਲੱਗਦਾ ਪੂਰਾ।
ਹਾਂ, ਇਹ ਸਭ ਤੋਂ ਯੂਨੀਕ ਦਿਖਾਣਾ ਇੱਕ ਹੋਰ ਚੀਜ਼।
ਹਾਂਜੀ, ਯੂਨੀਕ ਹੀ ਦੇਖਣ ਆਏ ਅਸੀਂ, ਕਿਉਂਕਿ ਨਰਸਰੀਆਂ ਤਾਂ ਬਹੁਤ ਅਸੀਂ ਦੇਖੀਆਂ ਨੇ, ਅਸੀਂ ਯੂਨੀਕ ਚੀਜ਼ ਦੇਖਣ ਆਏ ਹਾਂ ਵੀ ਕੀ ਯੂਨੀਕ ਕੀ ਹੈ।
ਹੂੰ ਇਹਨੂੰ ਮੈਂ ਪਾਸੇ ਕਰਦਾ ਫਿਰ, ਇਹ ਥੋੜਾ ਸਾਈਡ ਤੇ ਕਰਦਾ, ਨਹੀਂ ਤਾਂ ਪਤਾ ਨਹੀਂ ਲੱਗਣਾ।
ਅੱਛਾ, ਆਹ
ਇਹ ਇਹ ਥੋੜਾ ਕੈਮਰਾ ਥੱਲੇ ਕਰਕੇ ਦੇਖਿਓ।
ਆਹ ਇਹ ਦਿਖਾਓ, ਨੀਚੇ ਬੈਠ ਕੇ ਦਿਖਾਓ ਕੈਮਰਾ ਥੋੜ੍ਹਾ ਜਿਹਾ।
ਹੂੰ ਇਹ ਬੈਠ ਕੇ ਦਿਸੇਗਾ, ਵੈਸੇ ਨਹੀਂ, ਕਿਉਂਕਿ ਇਹ ਨਾ ਉੱਚੀ ਹਾਈਟ ਤੇ ਰੱਖੇ ਜਾਂਦੇ ਅਕਸਰ।
ਹਾਂ, ਫਿਰ ਬਹਿ ਕੇ ਨਾ, ਹੂੰ ਹੂੰ ਵੀ ਪੂਰੇ ਦਿਖੇ ਨਾ, ਕਿਉਂਕਿ ਹਾਈਟ ਛੋਟੀ ਹੈ ਤਾਂ ਦੇਖਣਾ, ਜੇ ਪੂਰਾ ਦੇਖਣਾ ਤਾਂ ਉੱਚਾ ਰੱਖਣਾ ਪਊ ਇਹਨੂੰ।
ਹਾਂ ਹਾਂ, ਇਹਨੂੰ ਇਹ ਹਾਂ, ਇਹ ਜੂਨੀਪਰ ਦੀ ਵੈਰਾਈਟੀ ਹੈ, ਇਹਨੂੰ ਲੰਡਨ ਪਾਈਨ ਕਹਿੰਦੇ ਆ।
ਓਕੇ, ਲੰਡਨ ਪਾਈਨ।
ਤੇ ਹਾਂ, ਇਹਦੀ ਕਾਫੀ ਸਾਲ ਹੈ, ਘੱਟੋ ਘੱਟ ਚੌਦਾਂ ਪੰਦਰਾਂ ਸਾਲ ਦਾ ਪੌਦਾ ਇਹ।
ਇਹ ਚੌਦਾਂ ਪੰਦਰਾਂ ਸਾਲ ਦਾ ਹੈ, ਕਮਾਲ ਹੋ ਗਿਆ ਯਾਰ।
ਇਹ ਹਾਂਜੀ, ਤੇ ਹਜੇ ਮੈਨੂੰ ਸਾਢੇ ਤਿੰਨ ਸਾਲ ਨਾ ਇਹ 'ਚ ਹੋ ਗਿਆ ਇਸ 'ਚ ਮਿਹਨਤ ਕਰਦਿਆਂ ਨੂੰ, ਹਜੇ ਮੇਰੇ ਹਿਸਾਬ ਨਾਲ ਇਹ ਚਾਰ ਸਾਲ ਹੋਰ ਲਏਗਾ।
ਇਹ ਫਿਰ ਕਿ ਸ਼ੇਪ ਕਿੰਨੀ ਬਣ ਜੂ ਇਹਦੀ?
ਸ਼ੇਪ ਜਿਵੇਂ ਦੇਖ ਰਹੇ ਹੋ, ਬਸ ਹੋਰ ਮੋਟੇ ਬੈਂਡ ਹੋ ਜਾਣਗੇ।
ਆ ਤੁਸੀਂ ਮਤਲਬ ਇਹ ਵਾਇਰ ਨਹੀਂ ਇਹਨੂੰ ਇਸ ਤਰ੍ਹਾਂ ਕਰਦੇ ਹੋ ਜਿਵੇਂ ਕੀਤੀ ਹੋਈ ਹੈ ਵਾਇਰਿੰਗ, ਇਹ ਤਾਂ ਵੀ ਖਿੱਚਣ ਵਾਸਤੇ, ਸ਼ੇਪ ਬਣਾਉਣ ਵਾਸਤੇ ਵੀ ਇੱਧਰ ਨੂੰ।
ਹਾਂ, ਇਹ ਵਾਲੀ ਵਾਇਰਿੰਗ। ਹਾਂਜੀ, ਇਹ ਹਾਂ ਵੈਸੇ ਹਾਂ ਵੈਸੇ ਪੌਦਾ ਤਾਂ ਬਿਲਕੁਲ ਬ੍ਰਾਂਚਸ ਖੜਮੀਆਂ ਹੁੰਦੀਆਂ, ਇਹ ਜਿਹੜੀ ਥੱਲੇ ਝੁਕਾਈਆਂ ਇਹ ਮੈਂ ਕਰੀਆਂ ਸਾਰੀਆਂ।
ਠੀਕ ਹੈ, ਆ ਠੀਕ ਆ, ਤੁਸੀਂ ਆ ਇਹਨੂੰ ਖਿੱਚ ਕੇ ਰੱਖ ਰੱਖਿਆ ਤੇ ਸ਼ੇਪ ਹੀ ਰਹਿ ਜੂ ਇਹਦੀ।
ਹਾਂ ਹਾਂਜੀ ਹਾਂ, ਫਿਰ ਇਹ ਤਿੰਨ ਜਾਂ ਤਾਂ ਚਾਰ ਸਾਲ ਬਾਅਦ ਜਦੋਂ ਖੋਲਦੇ ਆ, ਫਿਰ ਇਹ ਇਦਾਂ ਹੀ ਰਹਿ ਜਾਂਦਾ।
ਇਹ ਕਿੰਨਾ, ਇਹਦਾ ਬੜੀ ਮਿਹਨਤ, ਲੰਬਾ ਪ੍ਰੋਸੈਸ ਹੈ ਯਾਰ ਇਹਦਾ।
ਹਾਂ ਤੇ ਹਾਂ, ਇਹਦਾ ਬਹੁਤ ਲੰਮਾ ਪ੍ਰੋਸੈਸ ਹੈ, ਮਿਹਨਤ ਬਹੁਤ ਹੈ, ਵੇਟ ਕਰਨਾ ਪੈਂਦਾ। ਇਹ ਤਾਂ ਛੱਡੋ ਜੀ, ਹੁਣ ਅੱਗੇ ਆ ਜਾਓ ਤੁਸੀਂ ਉੱਪਰ।
ਅੱਛਾ,
ਹਜੇ ਤਾਂ ਥੱਲੜੀਆਂ ਆਪਾਂ ਮੋਟੀ ਬ੍ਰਾਂਚਾਂ ਤੇ ਹੀ ਆ ਗਏ, ਹਜੇ ਤਾਂ ਆਹ ਬ੍ਰਾਂਚਾਂ ਪਈਆਂ ਇਹ।
ਨੇੜੇ ਇਹ ਤਾਂ ਪੂਰਾ ਲੱਗਦਾ ਲੋਕਾਂ ਜਿਵੇਂ ਦਰਖਤ ਨਹੀਂ ਹੁੰਦਾ ਜਿਵੇਂ ਪੂਰਾ ਉਵੇਂ ਲੱਗਦਾ।
ਹਾਂ, ਹੁਣ ਅੱਗੇ ਅੱਗੇ ਇਹਨਾਂ ਤੇ ਵੀ ਕੰਮ ਹੋਣਾ ਹੈ ਜੀ।
ਅੱਛਾ, ਜਦੋਂ ਮੋਟੀ ਹੋ ਗਈ ਉਸ ਤੋਂ ਬਾਅਦ ਇਹਨੂੰ ਵੀ ਸ਼ੇਪ ਦੇ ਦੋਗੇ।
ਇਹਨਾਂ ਤੇ ਜਿਹੜੀ ਗਾਂਹ ਰਹਿ ਗਈਆਂ ਇਹਨਾਂ ਤੇ। ਹਾਂ, ਇਹ ਤਾਂ ਇਹ ਖੁੱਲ ਜੂਗੀ, ਇਦੋਂ ਬਾਅਦ ਇਹ ਪਤਲੀ ਬਰਾਂ।
ਆਹ ਤਾਂ ਤਾਰ ਲਪੇਟੀ ਵੀ ਦੇਖੋ, ਇੱਥੇ ਵਾਇਰਿੰਗ ਕੀਤੀ ਵੀ ਹੈ।
ਹਾਂਜੀ। ਹੂੰ ਇਹਨੂੰ ਗ੍ਰਾਫਟਿੰਗ ਨਹੀਂ ਕਹਿੰਦੇ, ਗ੍ਰਾਫਟਿੰਗ ਕਹਿੰਦੇ ਕਿਸੇ ਚ ਚੀਜ਼ ਨੂੰ ਜੁਆਇੰਟ ਕਰਨਾ।
ਇਹਨੂੰ ਕਹਿੰਦੇ ਗ੍ਰਾਫਟਿੰਗ। ਇਹ ਵਾਇਰਿੰਗ ਹੈ, ਜੁਆਇੰਟ ਕਰਨਾ, ਠੀਕ ਹੈ।
ਹਾਂ, ਇਹ ਵਾਇਰਿੰਗ ਹੁੰਦੀ ਆ।
ਅੱਛਾ, ਉਹ ਹੁੰਦਾ ਜਿਹੜੇ ਦੋ ਜਿਹੜੇ ਦੋ ਇਕੱਠੇ ਕਰਦੇ ਆ ਪੌਦੇ ਆਪਾਂ, ਉਹ ਗ੍ਰਾਫਟਿੰਗ ਹੁੰਦੀ ਆ।
ਹਾਂ ਹਾਂ, ਜਿਵੇਂ ਹਾਂ ਇਹ ਹਾਂਜੀ, ਜਿਵੇਂ ਆਹ ਦਿਖਾਨਾ ਤੁਸੀਂ ਅੰਬ ਹੁਣ ਫਰੂਟ ਵਾਲੇ।
ਇਹ ਵਾਇਰਿੰਗ ਹੁੰਦੀ ਹੈ, ਵਾਇਰਿੰਗ ਹੁੰਦੀ ਹੈ। ਅੱਛਾ, ਇਹ ਜਿਵੇਂ ਹੁਣ ਜਿਹੜਾ ਪੌਦਾ ਛੋਟਾ ਦਿਖਾਇਆ ਸੀ ਉਹਦੀ ਸ਼ੇਪ ਸਿੱਧੀ ਸੀ ਬਿਲਕੁਲ, ਤੇ ਆਹ ਜਿਵੇਂ ਵਿੰਗੇ ਤਰੀਕਾ ਪੇੜ ਵਰਗਾ ਬਣ ਗਿਆ ਇੱਕ, ਇਹ ਸ਼ੇਪ ਦਿੱਤੀ ਵੀ ਤਾਰਾਂ ਕਰਕੇ, ਜਿਹੜੀਆਂ ਤਾਰਾਂ ਬੰਨੀਆਂ ਹੋਈਆਂ ਨੇ ਇਹਦੇ ਕਰਕੇ ਸ਼ੇਪ ਇਹਦੀ ਇਸ ਤਰ੍ਹਾਂ ਬਣ ਗਈ ਪੇੜ ਦਰਖਤ ਵਰਗੀ।
ਹਾਂਜੀ ਹਾਂ ਹਾਂਜੀ। ਹੂੰ ਵੈਸੇ ਇਹ ਗੋਲ ਹੋ ਜਾਂਦਾ।
ਓਕੇ,
ਇਹ ਜੂਨੀਪਰ ਹੈ, ਜੂਨੀਪਰ ਦੇ ਪਰਿਵਾਰ ਚੋਂ ਆਉਂਦੀ ਹੈ ਇਹ।
ਇਹ ਪੂਰਾ ਜਿਵੇਂ ਜੇ ਤਿਆਰ ਪੂਰਾ ਜਿਵੇਂ ਕਰਦੇ ਹੋ ਤੁਸੀਂ, ਉਹ ਕਿੰਨਾ ਚਿਰ ਲਊਗਾ?
ਹਾਂਜੀ, ਇਹ ਮੇਰੇ ਹਿਸਾਬ ਨਾਲ ਤਾਂ ਚਾਰ ਸਾਲ ਵੱਧ ਵੀ ਲੈ ਸਕਦਾ, ਮੈਂ ਤਾਂ ਅੰਦਾਜ਼ਾ ਹੀ ਦੱਸ ਰਿਹਾ ਫਿਲਹਾਲ ਤਾਂ।
ਚਾਰ ਸਾਲ ਬਾਅਦ ਤੁਹਾਡੇ ਕੋਲ ਆ ਕੇ ਫਿਰ ਦੇਖ ਕੇ ਜਾਵਾਂਗੇ ਇਹਨੂੰ।
ਹਾਂ,
ਇਹ ਤੁਸੀਂ ਰੱਖੋਗੇ, ਵੇਚ ਦੋਗੇ ਪਹਿਲਾਂ?
ਇਹ ਨਹੀਂ ਕੋਈ ਕੀਮਤ ਦਊਗਾ ਅੱਛੀ ਵੇਚਾਂਗੇ ਜੀ।
ਕਿੰਨੀ ਕੁ ਕੀਮਤ
ਇਹ ਅਠਾਰਾਂ ਹਜ਼ਾਰ ਪਲੱਸ ਜਾਏਗਾ ਜਦੋਂ ਤਿਆਰ ਹੋ ਗਿਆ ਉਦੋਂ।
ਇਸ ਟਾਈਮ?
ਇਸ ਟਾਈਮ ਤਾਂ ਸੇਲ ਨਹੀਂ ਕਰਨਾ ਕਿਉਂਕਿ ਹਜੇ ਕੀਮਤ ਨਹੀਂ ਮਿਲਣੀ ਜੀ ਇਹਦੀ।
ਅੱਛਾ, ਇਸ ਟਾਈਮ ਸੇਲ ਨਹੀਂ ਕਰਨਾ। ਸੇਲ ਕਰਨ ਤੋਂ ਬਾਅਦ ਸਾਨੂੰ ਦਿਖਾ ਦਿਓ ਵੀ ਅਸੀਂ ਆਹ ਚੀਜ਼ ਆ ਦੇਖਣੀ ਆ ਅਸੀਂ, ਉਹਦੇ ਬਾਅਦ ਕੀ ਸ਼ੇਪ ਬਣਦੀ ਹੈ ਇਹਦੀ, ਕਿਉਂਕਿ ਇੰਟਰਸਟਿੰਗ ਹੈ, ਬਹੁਤ ਵਧੀਆ ਚੀਜ਼ ਹੈ, ਯੂਨੀਕ ਚੀਜ਼ ਹੈ ਇਹ।
ਹਾਂ ਹਾਂ, ਨਹੀਂ ਵੈਸੇ ਇਹ ਹਾਂ ਵੈਸੇ ਮੇਰੇ ਅਕਸਰ ਪੌਦੇ ਕੰਪੀਟੀਸ਼ਨ 'ਚ ਭੇਜਦਾ ਰਹਿੰਦਾ, ਮੈਂ ਆਪ ਤਾਂ ਨਹੀਂ ਜਾਂਦਾ ਪਰ ਕਦੇ।
ਅੱਛਾ, ਕੰਪੀਟੀਸ਼ਨ ਵੀ ਹੁੰਦਾ ਪੌਦਿਆਂ ਦਾ? ਤੁਸੀਂ ਬੰਦਿਆਂ ਦਾ ਕੰਪੀਟੀਸ਼ਨ ਦੇਖਿਆ ਹੋਊਗਾ, ਜਾਨਵਰਾਂ ਦਾ ਦੇਖਿਆ ਹੋਊਗਾ, ਪੌਦਿਆਂ ਦਾ ਵੀ ਕੰਪੀਟੀਸ਼ਨ ਹੁੰਦਾ ਗਾ।
ਹਾਂ, ਕੈਂਟ 'ਚ ਹੁੰਦਾ ਹਰ ਸਾਲ ਕੈਂਟ 'ਚ।
ਇਹਨਾਂ ਦੀ ਇੱਕ ਐਗਜ਼ੀਬਿਸ਼ਨ ਲੱਗਦੀ ਆ।
ਹੂੰ ਹੂੰ
ਕਿੱਥੇ ਕਿੱਥੇ ਤੁਸੀਂ ਲੈ ਕੇ ਜਾਂਦੇ ਹੋ ਕੰਪੀਟੀਸ਼ਨ 'ਚ?
ਇਹ ਕੈਂਟ 'ਚ ਜਾਂ ਰੋਜ਼ ਗਾਰਡਨ 'ਚ ਆਪਣੇ ਫਲਾਵਰ ਫੈਸਟੀਵਲ 'ਚ।
ਫਲਾਵਰ ਫੈਸਟੀਵਲ 'ਚ ਗਏ ਸੀਗੇ, ਫਿਰ ਕਿੰਨੇ ਪ੍ਰਾਈਜ਼ ਤੁਹਾਨੂੰ ਮਿਲੇ ਹੋਣਗੇ?
ਹਾਂਜੀ, ਪ੍ਰਾਈਜ਼ ਮੈਂ ਆਪ ਤਾਂ ਨਹੀਂ ਜਾਂਦਾ, ਨਾਲ ਦੇ ਮੁੰਡੇ ਨੂੰ ਭੇਜ ਦਿੰਦਾ, ਉਹ ਲੈ ਜਾਂਦੇ ਆ ਪ੍ਰਾਈਜ਼।
ਮਤਲਬ ਵੀ ਪ੍ਰਾਈਜ਼ ਤਾਂ ਇਹਦੇ ਮਿਲਦੇ ਹੋਣਗੇ ਕਿ ਫਸਟ ਸੈਕਿੰਡ ਜਿਵੇਂ?
ਹਾਂ, ਉਹ ਮਿਲਦੇ ਆ ਜੀ।
ਠੀਕ ਹੈ।
ਉਹ ਐਤਕੀ ਕੈਂਟ 'ਚ ਫਸਟ ਆਇਆ ਜਿਹੜਾ ਆਪਾਂ ਸਭ ਤੋਂ ਪਹਿਲਾਂ ਦਿਖਾਇਆ ਸੀ ਤੁਹਾਨੂੰ।
ਅੱਛਾ, ਉਹ ਗ੍ਰਾਫਟਿੰਗ ਵਾਲਾ, ਗ੍ਰਾਫਟਿੰਗ ਵਾਲਾ ਆਹ ਚੀਜ਼ ਬਹੁਤ ਸੋਹਣੀ ਲੱਗੀ ਤੁਹਾਡੀ ਜੋ ਦਿਖਾਈ ਹੈ ਹੁਣ ਤੁਸੀਂ, ਇਹ ਤਾਂ ਬਹੁਤ ਯੂਨੀਕ ਚੀਜ਼ ਹੈ।
ਹਾਂ ਜ਼ਿੰਕ, ਹਾਂ ਜ਼ਿੰਕ ਚਿੰਗ। ਹਾਂਜੀ, ਇਹ ਹਾਂਜੀ, ਇਹ ਮੇਰੇ ਹੱਥ ਦਾ ਤਿਆਰ ਕਰਿਆ ਹੋਇਆ। ਹੂੰ
ਤੇ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਪੂਰਾ ਤਿਆਰ ਹੋ ਜਾਂਦਾ, ਤੁਸੀਂ ਆਪਦੇ ਹੱਥਾਂ ਨਾਲ ਤਿਆਰ ਕਰਦੇ ਹੋ ਵੀ ਪੌਦਾ ਹੈ, ਪੂਰੀ ਖੁਸ਼ੀ ਹੁੰਦੀ ਹੈ ਨਾ ਫਿਰ।
ਇਹ ਇਹ ਹਾਂਜੀ। ਹੂੰ ਗ੍ਰਾਫਟਿੰਗ ਇਹਨੂੰ ਕਹਿੰਦੇ ਆ। ਜਿਵੇਂ ਇਹ ਅੰਬ ਹੈ, ਇਸ ਤੇ ਫਲ ਆਉਣ ਵਾਲਾ ਐਡੇ ਕਿਤੇ ਆ, ਮਿੱਟੀ ਦੇਖੋ ਕਿਲੋ ਵੀ ਨਹੀਂ ਹੈ ਇਹਦੇ।
ਅੱਛਾ, ਤੇ ਗ੍ਰਾਫਟਿੰਗ ਤੁਸੀਂ ਉਹ ਦੱਸਦੇ ਹੋ ਦੋ ਪੌਦੇ ਇਕੱਠੇ ਹੁੰਦੇ ਆ।
ਹਾਂ, ਨਹੀਂ ਪਹਿਲਾਂ ਪੌਦੇ ਨੂੰ ਆਸ ਪੌਦੇ 'ਚ ਗੁਟਲੀ ਬੀਜੀ ਗਈ, ਜਦੋਂ ਗੁਟਲੀ ਵਾਲਾ ਅੰਬ ਐਡਾ ਹੋ ਗਿਆ ਫਿਰ ਆਹ ਦੇਖੋ ਕੱਟ ਲਾਇਆ ਪਿਆ।
ਅੱਛਾ, ਹਾਂ ਹਾਂ, ਇਹਦੇ ਕੱਟ ਲਾ ਕੇ ਫਿਰ ਕੀ ਕੀਤਾ ਤੁਸੀਂ?
ਹੂੰ ਇਹ ਪੇੜ ਤੋਂ ਬ੍ਰਾਂਚ ਲੈ ਕੇ ਜਿਸ ਤੇ ਫਲ ਆ ਰਿਹਾ ਉਹ ਇਹਦੇ 'ਚ ਜੁਆਇੰਟ ਹੋ ਜਾਂਦਾ, ਜੁਆਇੰਟ ਹੋ ਕੇ ਇਸ 'ਚ ਟੇਪਿੰਗ ਹੋ ਜਾਂਦੀ ਹੈ।
ਅੱਛਾ, ਜੁਆਇੰਟ ਕਰਤੀ। ਇਹ ਤਾਂ ਸਰਜਰੀ ਕਰਤੀ ਤੁਸੀਂ ਇੱਕ ਤਰ੍ਹਾਂ ਦੀ, ਜਿਵੇਂ ਆਪਰੇਸ਼ਨ ਕਰਦੇ ਆ ਨਾ, ਜਿਵੇਂ ਸਿਰ ਧੜ ਜੋੜਤਾ, ਉਹ ਚੀਜ਼ ਕਰਤੀ ਆਹ ਚੀਜ਼।
ਇਹ ਹਾਂ, ਇਸੇ ਨੂੰ ਗ੍ਰਾਫਟਿੰਗ ਕਹਿੰਦੇ ਆ ਜੀ। ਹਾਂਜੀ ਹਾਂ, ਇਸੇ ਇਸੇ ਪ੍ਰੋਸੈਸ ਨੂੰ ਕਹਿੰਦੇ ਆ ਗ੍ਰਾਫਟਿੰਗ।
ਠੀਕ ਹੈ, ਠੀਕ ਹੈ।
ਤੇ ਹਾਂ, ਹੋਰ ਵੀ ਪੌਦੇ ਆ ਜਿਹੜੇ ਹਜੇ ਤਾਂ ਮੈਂ ਪੁਰਾਣੇ ਕਰਨ ਲਈ ਰੱਖੇ ਹੋਏ ਆ ਬੌਨਸਾਈ ਲਈ, ਉਹ ਹਜੇ ਤਿਆਰ ਨਹੀਂ ਹੈ ਕਿਉਂਕਿ ਇਹਨਾਂ 'ਚ ਸਾਲ ਪਰ ਸਾਲ ਬੀਤ ਜਾਂਦੇ ਆ ਜੀ।
ਸਾਇੰਸ ਦੇਖੋ ਕਿੰਨੀ ਅੱਗੇ ਚਲੀ ਗਈ। ਆਜੋ ਦਿਖਾ ਦਿਓ, ਦਿਖਾ ਦਿਓ ਹੋਰ ਵੀ ਜਿਹੜਾ ਹੈਗਾ ਦਿਖਾ ਦਿਓ। ਅੱਜ ਅਸੀਂ ਜਿਹੜਾ ਕੋਈ ਦਿਖਾਉਣ ਵਾਲਾ ਨਾ, ਤੁਹਾਨੂੰ ਪਤਾ ਲੱਗਦਾ ਵੀ ਲੱਗਦਾ ਵੀ ਖਾਸ ਚੀਜ਼ ਹੈਗੀ ਆ, ਉਹ ਸਾਨੂੰ ਦਿਖਾ ਦਿਓ ਕੀ ਚੀਜ਼ ਹੈ।
ਹੂੰ ਹੁਣ ਆਹ ਦੇਖੋ,
ਬਹੁਤ ਅੱਛਾ ਲੱਗਦਾ ਹਰਿਆਲੀ 'ਚ ਆ ਕੇ, ਪਰ ਇੱਕ ਨਾਲੇ ਨਵੀਂ ਚੀਜ਼।
ਆਹ ਦੇਖੋ, ਇਹ ਸਿੱਧਾ ਸੀ ਪੌਦਾ ਨਾਰਮਲ, ਇਹ ਮੈਂ ਸੇਲ ਨਹੀਂ ਕਰਨਾ ਕਿਸੇ ਵੀ ਕੀਮਤ 'ਚ।
ਅੱਛਾ
ਤੇ ਹੁਣ ਮੈਂ ਇਹ ਬੌਨਸਾਈ ਲਈ ਮੈਂ ਸ਼ੇਪ ਦੇ ਰਿਹਾ ਇਹਦੀ।
ਅੱਛਾ, ਇਹ ਜਿਹਾ ਕੀ ਖਾਸ ਹੈ ਜਿਹੜਾ ਸੇਲ ਨਹੀਂ ਕਰਨਾ ਤੁਸੀਂ? ਅੱਛਾ
ਇਹ ਹੁਣੇ ਹੀ ਜ਼ਿਆਦਾ ਨਹੀਂ, ਹਫਤਾ ਹੀ ਹੋਇਆ ਇਹਨੂੰ, ਇਹ ਨਵਾਂ ਹੀ ਆਇਆ ਸੀ ਮੇਰੇ ਕੋਲੇ।
ਅੱਛਾ, ਹੂੰ ਹੂੰ,
ਤੇ ਇਹਦੀ ਮੈਂ ਵਾਇਰਿੰਗ ਕਰਤੀ, ਘੱਟੋ ਘੱਟ ਢਾਈ ਤਿੰਨ ਸਾਲ ਇਹਦੀ ਆਹ ਸ਼ੇਪ 'ਚ ਹੀ ਹੋਣ 'ਚ ਲੱਗ ਜਾਏਗਾ। ਬਹੁਤ ਪਏ ਆ ਇਹਦੀ, ਜਿਵੇਂ ਦਿਖ ਰਹੀ ਆ ਐ ਮੁੜ ਜਾਏਗਾ।
ਤੇ ਹੁਣ ਕਿਹੜੀ ਸ਼ੇਪ ਬਣਾਉਂਗੇ ਫਿਰ ਇਹਦੀ? ਅੱਛਾ, ਆਹ ਸ਼ੇਪ ਬਣਾਉਣੀ ਆ।
ਹਾਂ, ਜਿਵੇਂ ਪਹਾੜਾਂ 'ਚ ਆਪਾਂ ਪੌਦੇ ਹੁੰਦੇ ਆ ਪੁਰਾਣੇ। ਇੱਕ ਆਹ ਚੀਜ਼ ਆਹ ਦੇਖੋ, ਬੋਨਸਾਈ ਇਕੱਲੇ ਵਾਇਰਿੰਗ ਕਰਨਾ ਨਹੀਂ ਜੀ, ਇੰਨੀ ਮਿੱਟੀ 'ਚ ਪੌਦੇ ਨੂੰ ਵੱਡੇ ਕਰਨਾ ਇਹ ਵੀ ਕਲਾ ਇੱਕ।
ਇਹ ਫਿਰ ਇੱਥੇ ਵੀ ਬ੍ਰਾਂਚਾਂ ਆਉਣਗੀਆਂ ਇਹਦੀਆਂ। ਆਹ ਬਹੁਤ ਵੱਡੀ ਗੱਲ ਹੈ ਇਹ। ਦੇਖੋ ਇੱਕ ਆਹ ਜੜ੍ਹਾਂ ਦੇਖੋ, ਗਮਲੇ 'ਚ ਕਹਿੰਦੇ ਵੀ ਗਮਲੇ 'ਚ ਛੋਟਾ ਜਿਹਾ ਪਲਾਂਟ ਲੱਗਦਾ ਹੁੰਦਾ, ਪਰ ਇਹਨਾਂ ਨੇ ਦਰਖਤ ਹੀ ਬਣਾ ਦੇ।
ਹੂੰ ਹੂੰ ਦੋ ਕਿਲੋ ਮਿੱਟੀ ਵੀ ਨਹੀਂ ਹੋਣੀ ਵਜਨ 'ਚ ਜੇ ਇਹਨੂੰ ਕਰੀਏ। ਜੇ ਅਗਰ ਪੌਟ ਦਾ ਆਪਾਂ weight ਘਟਾ ਦਈਏ ਤਾਂ ਦੋ ਕਿਲੋ ਮਿੱਟੀ ਦੇ ਨੇੜੇ ਤੇੜੇ ਇਹਦੇ 'ਚ ਚੱਲ ਰਿਹਾ।
ਬਿਲਕੁਲ ਬਿਲਕੁਲ, ਇਹ ਵੀ ਇੱਕ ਬਹੁਤ ਵੱਡੀ ਕਲਾਕਾਰੀ ਹੈ, ਇੱਕ ਕਲਾ ਇੱਕ।
ਇਹ ਨਾਰੰਗੀ ਹੈ ਜੀ, ਫਰੂਟ ਆਉਣਗੇ ਇਹਨੂੰ ਬਹੁਤ।
ਅੱਛਾ, ਇਹ ਨਾਰੰਗੀ ਦਾ ਫਰੂਟ, ਓਕੇ ਓਕੇ।
ਹਾਂ, ਮਿਨੀਚਰ ਔਰੇਂਜ ਕਹਿ ਦਿੰਦੇ ਇਹਨੂੰ।
ਇਹ ਫਿਰ ਗਮਲੇ 'ਚ ਲੱਗ ਜਾਣਗੇ ਫਰੂਟ?
ਇਹ ਇਸੇ 'ਚ ਹੀ ਰਹੇਗਾ ਹਮੇਸ਼ਾ।
ਨਹੀਂ, ਫਰੂਟ ਇਹ 'ਚ ਲੱਗ ਜਾਣਗੇ ਗਮਲੇ 'ਚ।
ਹਾਂ, ਫਰੂਟ ਬਹੁਤ ਲੱਗੇਗਾ ਇਹਨੂੰ।
ਅੱਛਾ, ਜਿਵੇਂ ਕਹਿੰਦੇ ਨਾ ਆਪਾਂ ਵੀ ਘਰਾਂ ਦੇ ਵਿੱਚ ਭਾਲਦੇ ਹੁੰਦੇ ਆ ਵੀ ਵੀ ਜਗ੍ਹਾ ਹੋਵੇ ਸਾਡੇ ਕੋਲ, ਪਲਾਟ ਹੋਵੇ ਜਾਂ ਜ਼ਮੀਨ ਹੋਵੇ, ਉੱਥੇ ਲਾਵਾਂਗੇ, ਫਲ ਫਰੂਟ ਲਾਵਾਂਗੇ ਜਾਂ ਸਬਜ਼ੀਆਂ ਲਾਵਾਂਗੇ।
ਹਾਂ
ਪਰ ਇਹਨਾਂ ਨੇ ਬਾਈ ਨੇ ਦੇਖੋ ਕਲਾਕਾਰੀ ਕੀਤੀ ਹੈ, ਕਲਾਕਾਰੀ ਨਾਲ ਗਮਲੇ ਦੇ ਵਿੱਚ ਹੀ ਇੱਕ ਪੇੜ ਦੀ ਤਰ੍ਹਾਂ ਬਣਾਤਾ, ਉਹਦੇ ਨਾਲ ਫਰੂਟ ਵੀ ਲੱਗਣਗੇ।
ਹਾਂਜੀ, ਆਹ ਬੋਰਡ ਹੈ ਜੀ,
ਆਪਾਂ ਘਰੇ ਵੀ ਲਾ ਸਕਦੇ ਹਾਂ, ਜਗ੍ਹਾ ਘੱਟ ਹੈਗੀ ਆ, ਛੱਤ ਤੇ ਲਾ ਸਕਦੇ ਹਾਂ ਆਪਾਂ ਕਿਤੇ ਨਾ।
ਆਹ ਬੋਰਡ ਹੈ। ਇਹ ਦੋ ਸਾਲ ਤੋਂ ਜਦੋਂ ਮੈਂ ਲੈ ਕੇ ਆਇਆ ਸੀ, ਇਹ ਬੋਰਡ ਦੀ ਲੈਂਥ ਸੀਗੀ ਘੱਟੋ ਘੱਟ ਸੱਤ ਫੀਟ ਤੋਂ।
ਆਹ ਬੋਰਡ ਤੁਸੀਂ ਆਹ ਜੜ ਲੈ ਕੇ ਅਗਲੀ ਪਲਾਂਟ ਲਿਆ ਸੀ ਪਲਾਂਟ।
ਨਹੀਂ, ਪਲਾਂਟ ਲੈ ਕੇ ਆਇਆ ਸੀ ਪੂਰਾ। ਹਾਂ, ਸੱਤ ਫੀਟ ਦੀ ਲੈਂਥ ਤੇ ਸੀ ਬੋਰਡ ਦਾ ਸਾਰਾ, ਇੱਥੋਂ ਕੱਟ ਕੇ ਇਕੱਲੀ ਰੂਟ ਰੱਖ ਲਈ।
ਅੱਛਾ, ਠੀਕ ਹੈ
ਹੁਣ ਇਹਦੀ ਦਰਖਤ ਵਾਲੀ ਸ਼ੇਪ ਜਿਹੜੇ ਬੌਨਸਾਈ ਕਹਿੰਦੇ ਆ, ਉਹ ਤਿਆਰ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ। ਇਹਦਾ ਜਵਾਕਾਂ ਵਾਂਗੂ ਪਾਲੇ ਪੈਂਦੇ ਨਾ ਵੀ, ਤਾਂ ਹੀ ਤੁਸੀਂ ਕਹਿੰਦੇ ਵੀ ਆਹ ਕਿਸੇ ਵੀ ਕੀਮਤ ਤੇ ਵੇਚਣਾ ਨਹੀਂਗਾ।
ਹੂੰ ਇਹ ਹਾਂਜੀ, ਹੋਰ ਵੀ ਹੈ। ਹਾਂ, ਹੁਣ ਜਿਵੇਂ ਆਹ ਰੱਖੇ ਹੋਏ ਆ, ਇਹ ਹਜੇ ਸੇਲ ਲਈ ਨਹੀਂ ਇਹ, ਕਿਉਂਕਿ ਮੈਨੂੰ ਪਤਾ ਇਹਨਾਂ ਦਾ ਟਾਈਮ ਜ਼ਿਆਦਾ ਲੱਗਣਾ ਤੇ ਘੱਟੋ ਘੱਟ ਪੰਜ ਛੇ ਸਾਲ ਇਹਨਾਂ ਨੂੰ ਪਾਸੇ ਹੀ ਰੱਖੂੰਗਾ ਮੈਂ।
ਠੀਕ ਹੈ। ਅੱਛਾ, ਕਿਆ ਬਾਤ ਹੈ।
ਹਾਂ, ਕਿਉਂਕਿ ਹਜੇ ਕੋਈ ਸ਼ੇਪ ਦੇਣ ਲਾਇਕ ਨਹੀਂ ਹੋਈ। ਜਦੋਂ ਇਹ ਹੋ ਗਏ ਕਿ ਹਾਂ ਹੁਣ ਕੁਝ ਬਣ ਸਕਦਾ, ਫਿਰ ਮੈਂ ਇਹਨਾਂ ਤੇ ਵਾਇਰਿੰਗ ਸ਼ੁਰੂ ਕਰੂੰਗਾ।
ਪੂਰਾ ਜਦੋਂ ਤੱਕ ਆਪ ਨੂੰ ਤਸੱਲੀ ਨਹੀਂ ਹੁੰਦੀ ਨਾ ਵੀ ਆ ਹੋ ਗਿਆ ਪੂਰਾ ਮੈਚੁਰ ਹੋ ਗਿਆ, ਉਦੋਂ ਤੱਕ ਬਾਈ ਕਹਿੰਦੇ ਅਸੀਂ ਵੇਚਦੇ ਨਹੀਂ।
ਹੂੰ ਇੱਕ ਆਹ ਰਿਹਾ,
ਆ ਹੋਰ ਵੀ ਪਿਆ ਇਹਦੇ ਨਾਲ ਦੇ, ਇਹ ਇਹ ਵੀ ਬੌਂਜ਼ਾ ਨਾ।
ਇਹ ਉਹੀ ਜ਼ਿੰਗ ਚਿੰਗ ਆ। ਹਾਂ, ਇਹਦਾ ਕੰਮ ਚੱਲ ਰਿਹਾ ਵਾਇਰਿੰਗ ਤੇ, ਇਹਦੇ ਪੱਤੇ ਲਾਣੇ ਪੈਂਦੇ ਆ ਫਿਲਹਾਲ ਤਾਂ ਸਾਰੇ।
ਅੱਛਾ, ਇਹ ਵੀ ਗੋਲ ਜੀ ਬਾਜੂ ਨਾ ਸ਼ੇਪ ਪੇੜ ਵਾਂਗੂ।
ਹਾਂ, ਉਹੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ,
ਤੁਸੀਂ ਆਹ ਦੇਖੋ ਕੋਲੇ ਕਰਕੇ ਦਿਖਾਓ ਆਹ ਯਾਰ, ਮੈਨੂੰ ਬਹੁਤ ਯੂਨੀਕ ਲੱਗੀ ਚੀਜ਼।
ਹੋਰ ਦਿਖਾਣਾ।
ਉਹ ਐਡੀ ਜੜ ਦੇਖੋ ਕਿਸੇ ਪੇੜ ਦੀ ਹੁੰਦੀ ਹੈ ਵੱਡੇ ਦੀ, ਇਹ ਗਮਲੇ ਦੇ ਵਿੱਚ ਹੀ ਇੰਨੀ ਵੱਡੀ ਜੜ ਬਣਾਤੀ।
ਹਾਂਜੀ,
ਤੇ ਜਦੋਂ ਇਹ ਲਾਇਆ ਸੀਗਾ ਉਦੋਂ ਪਲਾਂਟ ਸੀ
ਨਹੀਂ, ਇਹ ਇਸੇ ਤਰ੍ਹਾਂ ਹੀ ਮੈਂ ਲੈ ਕੇ ਆਇਆ, ਇਹ ਇੰਪੋਰਟਡ ਹੈ, ਮੰਗਵਾਇਆ ਹੈ ਜੀ
ਇਸ ਤਰ੍ਹਾਂ ਲੈ ਕੇ ਆਇਆ ਸੀ, ਮਤਲਬ ਪਲਾਂਟ ਤੋਂ ਲੈ ਕੇ ਇਹ ਪੇੜ ਐਂ ਬਣਦਾ ਗਾ, ਗਮਲੇ 'ਚ ਬਣਦਾ, ਗਮਲੇ 'ਚ ਬਣਦਾ।
ਇਹ। ਹਾਂ, ਇੰਨੀ ਲੈਂਥ ਰਹੇਗੀ ਜੀ। ਹਾਂ, ਇਹਦੀ ਬਲਕਿ ਜਿੰਨੀ ਮਿੱਟੀ ਦੇਖ ਰਹੇ ਹੋ ਨਾ, ਹਜੇ ਮਿੱਟੀ ਹੋਰ ਘਟਾ ਦੂੰਗਾ ਇਹਦੇ 'ਚ, ਛੋਟੇ ਗਮਲੇ 'ਚ ਲੈ ਕੇ ਆਉਂਗਾ ਇਹਨੂੰ।
ਅੱਛਾ ਅੱਛਾ, ਜੇ ਜ਼ਮੀਨ 'ਚ ਲਾਉਣਾ ਹੋਵੇ ਤਾਂ ਵੀ ਲੱਗ ਜਾਂਦਾ ਇਹ?
ਹੂੰ ਨਹੀਂ, ਇਹ ਜ਼ਮੀਨ 'ਚ ਸੋਹਣੇ ਨਹੀਂ ਲੱਗਦੇ।
ਸੋਹਣੇ ਲੱਗਦੇ ਹਾਂ, ਫਿਰ ਦਿਖਣਾ ਵੀ ਨਾ, ਜੇ ਘਾਹ ਵੱਢ ਜੋਗੇ ਤਾਂ ਲੁਕ ਜੂ ਉਹਦਾ।
ਨਹੀਂ ਇਹ, ਹਾਂ, ਦਿਖਣਾ ਨਹੀਂ। ਹੁਣ ਆਹ ਦੇਖੋ, ਹਾਂ, ਇਹ ਨਾਰਮਲ ਫਾਈਕਸ ਹੈ,
ਇਹਦਾ ਉੱਚੀ ਥਾਂ ਤੇ ਜਿਵੇਂ ਲਾਤਾ, ਉੱਚੀ ਉੱਚੀ ਥਾਂ ਤੇ ਰੱਖਤਾ। ਇਹ ਕਿਹੜਾ?
ਫਾਈਕਸ ਆਹ ਦਰਖਤ।
ਅੱਛਾ, ਆਹ ਦਰਖਤ ਹੈਗਾ ਇਹ ਇਹ ਫਿਰ ਇਹ ਵੀ ਏਡਾ ਗਿਰੂਗਾ।
ਹਾਂ ਹਾਂ, ਇੰਨਾ ਹੀ ਰਹੇਗਾ, ਪਰ ਅਜੇ ਦੋ ਤਿੰਨ ਸਾਲ ਲੱਗਣੇ ਇਹਨੂੰ।
ਠੀਕ ਹੈ
ਇਹ 'ਚ ਰੂਟ ਲਮਕਣ ਲੱਗ ਜਾਏਗਾ, ਜੜ੍ਹਾਂ 'ਚ, ਇਹ 'ਚ ਜ਼ਮੀਨ 'ਚ ਟੱਚ ਹੋ ਜਾਏਗਾ।
ਠੀਕ ਹੈ, ਬਹੁਤ ਵਧੀਆ ਲੱਗਿਆ ਯਾਰ ਇਹ ਤੁਹਾਡਾ ਕੰਮ ਜਿਹੜਾ ਆਹ।
ਹੂੰ
ਚਲੋ ਠੀਕ ਹੈ, ਬਹੁਤ ਵਧੀਆ ਬਾਈ ਜੀ।
ਹਾਂਜੀ,
ਤੁਹਾਡੇ ਨਰਸਰੀ ਕਿਹੜੀ ਆ, ਕਿੱਥੇ ਜਗ੍ਹਾ, ਦੱਸ ਦਿਓ ਜਗ੍ਹਾ, ਐਡਰੈਸ, ਨਾਮ ਕੀ ਹੈ ਨਰਸਰੀ ਦਾ?
ਆਪਣੀ ਤਿੰਨ ਨੰਬਰ ਝੀਲ ਦੇ ਬਿਲਕੁਲ ਸਾਹਮਣੇ ਨਰਸਰੀ ਦਾ ਨਾਮ ਐਵਰਗ੍ਰੀਨ ਨਰਸਰੀ।
ਉਹ ਲਿਖਿਆ ਬਾਹਰੋਂ ਦਿਖਾ ਦਾਂਗੇ ਕੋਈ ਨਹੀਂ ਅਸੀਂ, ਨੰਬਰ ਵੀ ਲਿਖਿਆ ਨਾ ਉਹਤੇ, ਉਹ ਵੀ ਐਵਰਗ੍ਰੀਨ ਨਰਸਰੀ ਤਿੰਨ ਨੰਬਰ ਝੀਲ ਦੇ ਸਾਹਮਣੇ,
ਹਾਂਜੀ ਹਾਂਜੀ, ਨੰਬਰ ਵੀ ਲਿਖਿਆ। ਹਾਂਜੀ ਹਾਂਜੀ, ਬਿਲਕੁਲ ਪੈਨਿਨਸੂਲਾ ਮਾਲ ਦੇ ਨਾਲ।
ਪੈਨਿਨਸੂਲਾ ਮਾਲ ਦੇ ਬਿਲਕੁਲ ਨਾਲ ਬਾਹਰਲੇ ਪਾਸੇ। ਤੁਹਾਨੂੰ ਦੱਸ ਦਿੰਦੇ ਆ, ਜਿਹੜੀ ਤੁਸੀਂ ਗਾਣਾ ਸੁਣਿਆ ਉਹ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ, ਉਹਦੇ ਬਾਹਰ ਅਰਜਨ ਵਿਲਾ ਸੀਗੀ, ਉਹੀ ਵਿਲਾ ਦੇ ਵਿੱਚ ਉਹ ਬਾਈ ਤਾਂ ਬਾਹਰ ਚਲੇ ਗਏ, ਉਹ ਵਿਲਾ ਦੇ ਵਿੱਚ ਨਰਸਰੀ ਬਣਾਈ ਵੀ ਹੈ ਪਿੱਛੇ ਬਹੁਤ ਵੱਡੀ, ਕਿਸੇ ਦਿਨ ਆਪਾਂ ਪੂਰੀ ਦਿਖਾਵਾਂਗੇ।
ਹਾਂਜੀ, ਇੱਥੇ ਬਣਿਆ ਜੀ।
ਅੱਜ ਸਿਰਫ ਤੁਹਾਨੂੰ ਜਿਹੜੇ ਆ ਯੂਨੀਕ ਪੌਦੇ ਸੀਗੇ ਬੌਂਜ਼ਾ ਤੇ ਵਾਇਰਿੰਗ ਵਾਲੇ ਉਹ ਦਿਖਾਏ ਆ, ਸਾਨੂੰ ਵਧੀਆ ਲੱਗੇ ਤਾਂ ਕਰਕੇ ਪੂਰੀ ਨਰਸਰੀ ਕਿਸੇ ਹੋਰ ਦਿਨ ਦਿਖਾਵਾਂਗੇ। ਤਾਂ ਇੱਥੇ ਕਦੇ ਆ ਸਕਦੇ ਹੋ, ਸਾਰੇ ਪੌਦੇ ਮਿਲਦੇ ਆ ਵੀ। ਹੈਂ,
ਹਾਂ, ਮੇਰੇ ਕੋਲ ਵੱਡੇ ਦਰਖਤ ਵਾਲੇ ਫਰੂਟ ਵੀ ਹੈ, ਪਰ ਇਸ ਟਾਈਮ ਬੌਰ ਤੇ ਹੈ, ਫਲ ਇਸ ਟਾਈਮ ਦੇਖਣ ਲਾਇਕ ਨਹੀਂ ਹੈ।
ਅੱਛਾ
ਮੇਰੇ ਕੋਲ ਹੋਰ ਵੈਰਾਈਟੀਆਂ ਲੱਗ ਰਹੀਆਂ ਜਿਹੜੀ ਮੈਂ ਆਪ ਇੱਥੇ ਲਾ ਰੱਖੀ, ਜਿਹੜੀ ਇੰਪੋਰਟਡ ਹੈ ਕੁਝ ਵੈਰਾਈਟੀਆਂ, ਉਹ ਜਦੋਂ ਅਗਲੇ ਮਹੀਨੇ ਤੁਹਾਨੂੰ ਜਦੋਂ ਤਿਆਰ ਹੋ ਗਿਆ ਉਦੋਂ ਦਿਖਾਵਾਂਗੇ।
ਠੀਕ ਹੈ, ਠੀਕ ਹੈ, ਚਲੋ ਫਿਰ ਠੀਕ ਹੈ, ਅਗਲੇ ਮਹੀਨੇ ਤਿਆਰ ਹੋ ਜਾਣਗੇ, ਅਗਲੇ ਮਹੀਨੇ।
ਹਾਂ, ਕਿਉਂ ਫਿਰ ਫਰੂਟ ਦੇਖਣ ਨੂੰ ਮਿਲੇਗਾ ਨਾ ਤੁਹਾਨੂੰ। ਇਸ ਟਾਈਮ ਤਾਂ ਫਲਾਵਰ ਹੈ, ਬੌਰ ਤੇ ਤਿਆਰੀ ਕਰ ਰਿਹਾ ਪਲਾਂਟ ਸਾਰਾ ਹੀ, ਫਲ ਸ਼ੁਰੂ ਹੋ ਰਿਹਾ ਸਾਰਿਆਂ ਤੇ।
ਠੀਕ ਹੈ, ਠੀਕ ਹੈ, ਚਲੋ ਆਪਾਂ ਕਿਸੇ ਦਿਨ ਹੋਰ ਦਾ ਅਗਲੇ ਮਹੀਨੇ ਆ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਇਸ ਵਾਰ ਤੁਹਾਨੂੰ ਯੂਨੀਕ ਜਿਹੜੇ ਬੌਂਜ਼ਾ ਵਰਗੇ ਪੌਦੇ ਆ ਉਹ ਦਿਖਾਏ ਤੁਹਾਨੂੰ। ਕਿਵੇਂ ਲੱਗਿਆ ਵੀਡੀਓ ਸ਼ੇਅਰ ਵੀ ਕਰ ਦਿਓ, ਕਿਉਂਕਿ ਅਸੀਂ ਦੇਖਣ ਵਾਲੀ ਚੀਜ਼ ਆ ਉਹ ਤਾਂ ਹੀ ਦਿਖਾਈ ਆ, ਤੇ ਸ਼ੇਅਰ ਕਰ ਦਿਓ। ਤੇ ਜੇ ਕਿਸੇ ਨੇ ਲੈਣਾ ਗਾ, ਖਰੀਦਣਾ ਕੋਈ, ਇੱਥੇ ਆ ਕੇ ਕਰ ਸਕਦੇ ਹੋ ਐਵਰਗ੍ਰੀਨ ਨਰਸਰੀ ਤੇ। ਨੰਬਰ ਉੱਪਰ ਲਿਖਿਆ ਹੋਇਆ ਟਾਈਟਲ ਦੇ ਵਿੱਚ, ਤੇ ਇਹਨੂੰ ਕਾਲ ਵੀ ਕਰ ਸਕਦੇ ਹੋ ਬਾਈ ਨੂੰ। ਨਾਮ ਬਾਈ ਤੁਹਾਡਾ ਕੀ ਹੈ?
ਮੇਰਾ ਨਾਮ ਜੈਪਾਲ ਹੈ।
ਜੈਪਾਲ ਸਿੰਘ ਜੀ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਹਿੰਦ।